ਲੋਕ ਮੋਰਚਾ ਪੰਜਾਬ ਅਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਜ਼ਮੀਨ ਦੀ ਵੰਡ ਸਹੀ ਕਰਨ ਸੰਬੰਧੀ ਬਠਿੰਡਾ ਦੇ ਅੰਦਰ ਕੀਤੀ ਗਈ ਸੂਬਾਈ ਕਨਵੈਨਸ਼ਨ। ਇਸ ਮੌਕੇ ਸੂਬਾ ਆਗੂ ਲਛਮਣ ਸਿੰਘ ਸੇਵੇਵਾਲਾ ਨੇ ਬੋਲਦਿਆਂ ਕਿਹਾ ਕਿ ਜੋ ਜ਼ਮੀਨਾਂ ਦੀ ਵੰਡ ਹੋਈ ਹੈ, ਸਾਡੇ ਵੱਲੋਂ ਇਹ ਮੰਗ ਕੀਤੀ ਜਾਈ ਹੈ ਜਾ ਰਹੀ ਹੈ ਕਿ ਇਸ ਦੀ ਵੰਡ ਹੈ ਜਿਹੜੀ ਉਹ ਮੁੜ ਤੋਂ ਕੀਤੀ ਜਾਵੇ ਅਤੇ ਸਹੀ ਕੀਤੀ ਜਾਵੇ, ਕਿਉਂਕਿ ਜਿਸ ਦੇ ਨਾਲ ਮਜ਼ਦੂਰਾਂ ਨੂੰ ਉਹਨਾਂ ਦੇ ਹੱਕ ਨੇ ਜਿਹੜੇ ਉਹ ਨਹੀਂ ਮਿਲ ਰਹੇ ਅਤੇ ਇਸ ਨੂੰ ਲੈ ਕੇ ਜਿਹੜੇ ਧਨਾਢ ਲੋਕ ਹਨ, ਉਹਨਾਂ ਵੱਲੋਂ ਬਹੁਤ ਸਾਰੀਆਂ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਕੀਤੇ ਹੋਏ ਹਨ, ਜਿਨ੍ਹਾਂ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਬਠਿੰਡਾ ਦੇ ਅੰਦਰ ਵੱਡੀ ਗਿਣਤੀ ਦੇ ਵਿੱਚ ਜਿੱਥੇ ਮਜ਼ਦੂਰ ਅਤੇ ਕਿਸਾਨ ਇੱਥੇ ਆਏ ਹੋਏ ਸਨ ਤੇ ਉਹਨਾਂ ਵੱਲੋਂ ਇੱਕ ਸੂਬਾਈ ਕਨਵੈਨਸ਼ਨ ਜਿਹੜੀ ਉਹ ਬਠਿੰਡਾ ਦੇ ਅੰਦਰ ਕੀਤੀ ਗਈ। ਦੇਖਣ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਦਾਣਾ ਮੰਡੀ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਜ਼ਮੀਨਾਂ ਦੀ ਵੰਡ ਮੁੜ ਤੋਂ ਕਰਨ ਨੂੰ ਲੈ ਕੇ ਜਿਹੜੀ ਹੈ ਅੱਜ ਸੂਬਾਈ ਕਨਵੈਨਸ਼ਨ ਹੈ ਜਿਹੜੀ ਇੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ ਕੀਤੀ ਗਈ ਹੈ ਤੇ ਵੱਡੀ ਗਿਣਤੀ ਦੇ ਵਿੱਚ ਇਸ ਦੇ ਵਿੱਚ ਕਿਸਾਨ ਅਤੇ ਮਜ਼ਦੂਰ ਨੇ ਜਿਹੜੇ ਉਹ ਇਕੱਠੇ ਹੋਏ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਸੂਬਾ ਆਗੂ ਲਛਮਣ ਸਿੰਘ ਸੇਵੇਵਾਲਾ ਤੇ ਉਹਨਾਂ ਦੇ ਮੂੰਹੋਂ ਸੁਣਦੇ ਹਾਂ ਕੀ ਹੈ ਪੂਰਾ ਮਾਮਲਾ।
ਕੋਈ ਬੈਂਕ ਨਹੀਂ ਕਰਜ਼ਾ ਦਿੰਦੀ। ਉਹ ਕਰਜ਼ਾ ਲੈਣ ਵਾਸਤੇ ਸਾਡੀਆਂ ਭੈਣਾਂ ਮਾਈਕਰੋ ਫਾਈਨਾਂਸ ਕੰਪਨੀਆਂ ਦੇ ਚੱਕਰਵਿਊਹ 'ਚ ਫਸਦੀਆਂ ਤੇ ਉਹਨਾਂ ਦੀ ਵਿਆਜ ਦੀ ਦਰ ਆ ਜਿਹੜੀ।
ਅੱਜ ਦੀ ਮੁੜ ਕਰੋ ਖੇਤੀ ਦੀ ਵੰਡ ਅਮ, ਜਿਹੜੀ ਕਨਵੈਨਸ਼ਨ ਹੈ, ਇਹ ਇਸ ਮਕਸਦ ਦੇ ਨਾਲ ਸੱਦੀ ਗਈ ਹੈ ਕਿ ਜਿਹੜਾ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਤੋਂ ਬਾਅਦ ਅ, ਸੰਵਿਧਾਨ ਨੇ ਤੇ ਸੰਵਿਧਾਨ ਦੇ ਲੇਖਕਾਂ ਨੇ ਇੱਕ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਜਿਹੜਾ ਵੀ ਹਲ ਵਾਹੁੰਦਾ ਹੈ, ਜਿਹੜਾ ਵੀ ਅ, ਪਿੰਡਾਂ ਦੇ ਵਿੱਚ ਰਹਿੰਦਾ, ਅ, ਖੇਤੀ ਦੇ ਨਾਲ ਜੁੜਿਆ ਕਿਸਾਨ ਮਜ਼ਦੂਰ ਹੈ, ਉਹਨੂੰ ਜ਼ਮੀਨ ਮਿਲੇਗੀ। ਔਰ ਅੱਜ ਅਸੀਂ ਇੰਨੇ ਸਾਲਾਂ ਦੀ ਆਜ਼ਾਦੀ ਦੇ ਬਾਅਦ ਵੀ ਇਹ ਦੇਖ ਰਹੇ ਹਾਂ ਕਿ ਸਾਡੇ ਦੇਸ਼ ਦੇ ਅ, ਇਕਾਹਠ ਪਰਸੈਂਟ ਦਲਿਤਾਂ ਦੇ ਕੋਲ, ਚਾਲੀ ਪਰਸੈਂਟ ਆਦੀਵਾਸੀਆਂ ਦੇ ਕੋਲ ਤੇ ਇਕਵੰਜਾ ਪਰਸੈਂਟ ਮੁਸਲਮਾਨਾਂ ਦੇ ਕੋਲ ਕੋਈ ਜ਼ਮੀਨ ਨਹੀਂ ਹੈ। ਹਿੰਦੁਸਤਾਨ ਦੇ ਅੰਦਰ ਭੂਮੀਹੀਣਤਾ ਬਹੁਤ ਵੱਡੇ ਪੱਧਰ ਤੇ ਵੱਧਦੀ ਜਾ ਰਹੀ ਹੈ ਔਰ ਅਗਰ ਇਹ ਦੇਖੀਏ ਕਿ ਜੇ ਲੋਕਾਂ ਦੇ ਕੋਲ ਜ਼ਮੀਨ ਹੀ ਨਹੀਂ ਰਹੇਗੀ ਤੇ ਉਹ ਹੋਰ ਕੀ ਕੰਮ ਕਰ ਸਕਣਗੇ, ਉਹਦੇ ਵਿੱਚ ਇਹ ਸਾਫ਼ ਜ਼ਾਹਰ ਹੈ ਕਿ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਹਨ, ਜਿਹੜੀਆਂ ਵਿਕਾਸ ਦਾ ਜਿਸ ਤਰ੍ਹਾਂ ਦਾ ਡਾਇਰੈਕਸ਼ਨ ਹੈ, ਉਹਦੇ ਵਿੱਚ ਅ, ਰੁਜ਼ਗਾਰ ਦੇ ਕੋਈ ਮੌਕੇ ਹੋਰ ਨਹੀਂ ਬਣੇ ਹਨ। ਤੇ ਜਿਹੜੇ ਪੇਂਡੂ ਲੋਕ ਜਿਹੜੇ ਖੇਤੀ ਦੇ ਨਾਲ ਸਿੱਧੇ ਜਾਂ ਅਸਿੱਧੇ ਢੰਗ ਦੇ ਨਾਲ ਜੁੜੇ ਹੋਏ ਹਨ, ਜਿਨ੍ਹਾਂ ਦੀ ਗਿਣਤੀ ਤਕਰੀਬਨ ਅ, ਅਠਤਾਲੀ ਪਰਸੈਂਟ ਹੈ ਹਿੰਦੁਸਤਾਨ ਦੀ ਆਬਾਦੀ ਦੀ, ਉਹਨਾਂ ਦੇ ਕੋਲ ਖੇਤੀ ਤੋਂ ਇਲਾਵਾ ਕਰਨ ਨੂੰ ਹੋਰ ਕੋਈ ਕਿੱਤਾ ਨਹੀਂ ਹੈ ਜਿਹਦੇ ਨਾਲ ਉਹ ਆਪਣਾ ਘਰ ਪਰਿਵਾਰ ਚਲਾ ਸਕਣ ਔਰ ਆਪਣੀ ਜ਼ਿੰਦਗੀ ਚਲਾ ਸਕਣ। ਇਸ ਕਰਕੇ ਜ਼ਮੀਨਾਂ ਉਹਨਾਂ ਦੇ ਵਾਸਤੇ ਬਹੁਤ ਜ਼ਰੂਰੀ ਹਨ। ਜਦੋਂ ਕਿ ਲੋਕ ਜ਼ਮੀਨਾਂ ਦੀ ਥੁੜ ਤੋਂ ਮਾਰੇ ਜਾ ਰਹੇ ਹਨ, ਉਹਨਾਂ ਦੇ ਨਾਲ ਜੂਝ ਰਹੇ ਹਨ, ਉਹ ਮੰਗ ਕਰ ਰਹੇ ਹਨ ਕਿ ਸਾਨੂੰ ਜ਼ਮੀਨਾਂ ਦਿੱਤੀਆਂ ਜਾਣ ਤਾਂ ਕਿ ਅਸੀਂ ਆਪਣਾ ਜੀਵਨ ਨਿਰਵਾਹ ਕਰ ਸਕੀਏ, ਤੇ ਸਰਕਾਰਾਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ ਪਾਲਿਸੀਆਂ ਬਣਾ ਕੇ ਜਿਨ੍ਹਾਂ ਦੇ ਕੋਲ ਛੋਟੀਆਂ ਜ਼ਮੀਨਾਂ ਹੈ ਵੀ ਹਨ, ਉਹਨਾਂ ਨੂੰ ਖੋਹਣ ਦਾ, ਉਹਨਾਂ ਨੂੰ ਐਕਵਾਇਰ ਕਰਨ ਦੀਆਂ ਬੜੀ ਵੱਡੇ ਤੌਰ ਨਾਲ ਨੀਤੀਆਂ ਬਣਾਈਆਂ ਹਨ, ਜੋ ਕਿ ਮੈਂ ਆਪਣੀ ਗੱਲਬਾਤ ਦੇ ਵਿੱਚ ਵੀ ਦੱਸਿਆ ਹੈ ਕਿ ਪਿਛਲੇ ਪੰਦਰਾਂ ਅਠਾਰਾਂ ਸਾਲ ਦੇ ਵਿੱਚ ਉਹ ਨੀਤੀਆਂ ਬਹੁਤ ਹੀ ਹੋਰ ਗਹਿਰੀਆਂ ਹੋ ਰਹੀਆਂ ਹਨ ਤੇ ਜ਼ਮੀਨ ਦੀ ਜਿਹੜੀ ਐਕੁਇਜ਼ੀਸ਼ਨ ਹੈ, ਜਿਹੜੀ ਜ਼ਮੀਨ ਸਰਕਾਰ ਗ੍ਰਹਿਣ ਕਰ ਰਹੀ ਹੈ, ਉਹ ਬਹੁਤ ਤੇਜ਼ੀ ਦੇ ਨਾਲ, ਉਹਦੇ ਵਿੱਚ ਬਹੁਤ ਤੇਜ਼ੀ ਆਈ ਹੈ, ਜਿਹਦੇ ਨਾਲ ਉਹ ਵੱਡੇ ਵੱਡੇ ਪ੍ਰੋਜੈਕਟ, ਭਾਵੇਂ ਉਹ ਭਾਰਤਮਾਲਾ, ਸਾਗਰਮਾਲਾ ਜਾਂ ਐਸ ਈ ਜ਼ੈਡ ਜਾਂ ਹੋਰ ਜੋੜਨ ਦੇ ਜਿਹੜੇ ਅਲੱਗ-ਅਲੱਗ ਥਾਵਾਂ ਨੇ, ਉਹਨਾਂ ਨੂੰ ਜੋੜ ਕੇ ਕਰ ਰਹੀ ਹੈ, ਜਾਂ ਵੱਡੇ ਗੋਡਾਊਨ ਜਾਂ ਹੋਰ ਕੰਮਾਂ ਦੇ ਵਾਸਤੇ ਜ਼ਮੀਨ ਐਕਵਾਇਰ ਕਰ ਰਹੀ ਹੈ, ਉਹ ਆਮ ਲੋਕਾਂ ਦੇ ਕੋਲੋਂ ਉਹ ਜ਼ਮੀਨਾਂ ਵੀ ਖੋਹ ਰਹੀ ਹੈ ਔਰ ਉਹ ਉਹਨਾਂ ਜ਼ਮੀਨਾਂ ਨੂੰ ਖੋਹ ਕੇ ਕਾਰਪੋਰੇਟਸ ਨੂੰ ਦੇਣਾ ਚਾਹੁੰਦੀ ਹੈ, ਜਿਨ੍ਹਾਂ ਦਾ ਮੁਨਾਫਾ ਤੇ ਸਿਰਫ ਮੁਨਾਫਾ ਮੁਨਾਫਾ ਹੀ ਜਿਨ੍ਹਾਂ ਦਾ ਮਕਸਦ ਹੈ। ਔਰ ਅੱਜ ਦੀ ਕਨਵੈਨਸ਼ਨ ਇਹ ਗੱਲਾਂ ਨੂੰ ਖੋਲ੍ਹਣਾ ਚਾਹੁੰਦੀ ਹੈ ਕਿ ਹਿੰਦੁਸਤਾਨ ਦੇ ਵਿੱਚ ਅਸਲ ਵਿੱਚ ਜ਼ਮੀਨੀ ਸਵਾਲ ਹੈ ਕੀ, ਕੀ ਹੋ ਰਿਹਾ ਹੈ ਹਿੰਦੁਸਤਾਨ ਦੇ ਲੋਕਾਂ ਨਾਲ, ਜ਼ਮੀਨਾਂ ਕਿਹਦੇ ਕੋਲ ਹਨ ਤੇ ਕਿਹਦੇ ਕੋਲੋਂ ਖੋਹੀਆਂ ਜਾ ਰਹੀਆਂ ਹਨ।
ਤੇ ਇਸ ਦੇ ਨਾਲ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹੜ੍ਹ ਬਹੁਤ ਜ਼ਿਆਦਾ ਆ ਰਹੇ ਹੋਣ, ਕਾਫੀ ਜ਼ਿਲ੍ਹੇ ਜ਼ਿਲ੍ਹੇ ਹੈਗੇ ਆ ਪਾਣੀ ਦੀ ਮਾਰ ਦੇ ਵਿੱਚ ਆ ਗਏ ਨੇ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਮੇਰਾ ਇਹ ਬਿਲਕੁਲ ਮੰਨਣਾ ਹੈ, ਮੈਂ ਦੁਨੀਆ ਦੇ ਕਈ ਮੁਲਕਾਂ ਦੇ ਵਿੱਚ ਜਿਹੜੇ ਹਰ ਸਾਲ ਹੜ੍ਹਾਂ ਦੀ ਮਾਰ ਹੇਠ ਆਉਣ ਦਾ ਜਿਨ੍ਹਾਂ ਨੂੰ ਖਦਸ਼ਾ ਰਹਿੰਦਾ ਹੈ, ਔਰ ਉਹ ਸਾਰੇ ਤਰੱਕੀ ਪਸੰਦ ਮੁਲਕ ਹਨ, ਭਾਵੇਂ ਅਸੀਂ ਉਹ ਬੰਗਲਾਦੇਸ਼ ਦੀ ਗੱਲ ਕਰੀਏ ਜਾਂ ਇੰਡੋਨੇਸ਼ੀਆ ਦੀ, ਸਾਰੀਆਂ ਸਰਕਾਰਾਂ ਪ੍ਰਬੰਧ ਕਰਦੀਆਂ ਹਨ ਹੜ੍ਹਾਂ ਦੇ ਆਉਣ ਤੋਂ ਪਹਿਲੇ ਆਪਣੇ ਲੋਕਾਂ ਨੂੰ ਬਚਾਉਣ ਦੀ।
ਸਰਕਾਰ
ਸਾਡੀ ਸਰਕਾਰਾਂ ਦੇ ਪ੍ਰਬੰਧ ਇੰਨੇ ਨਾਕਸ ਹਨ, ਸਾਡੀਆਂ ਸਰਕਾਰ ਦਾ ਇਹ ਨਿਕੰਮਾਪਨ ਔਰ ਉਹ ਸਰਕਾਰ ਦੀ ਜਿਹੜੀ ਬਿਲਕੁਲ ਕਹਿੰਦੇ ਆ ਕਿ ਜ਼ਿੰਮੇਦਾਰੀ ਤੇ ਇੱਥੋਂ ਦੀ ਬਿਊਰੋਕ੍ਰੇਸੀ, ਇੱਥੋਂ ਦਾ ਜਿਹੜਾ ਪ੍ਰਬੰਧ ਹੈ, ਉਹ ਇੰਨਾ ਨਾਕਸ ਹੈ ਕਿ ਉਹਨਾਂ ਨੇ ਲੋਕਾਂ ਨੂੰ ਇਸ ਤਰ੍ਹਾਂ ਦੀ ਮੁਸੀਬਤ ਦੇ ਵਿੱਚ ਪਾ ਦਿੱਤਾ ਹੈ। ਮੈਂ ਬਿਲਕੁਲ ਇਹ ਮੰਨਦੀ ਹਾਂ ਕਿ ਹੜ੍ਹ ਜਿਹੜੇ ਹਨ, ਕੁਦਰਤ ਤੇ ਮੀਂਹ ਵਸਾਉਂਦੀ ਹੈ, ਉਹਨੂੰ ਸਾਂਭਣਾ ਸਰਕਾਰ ਦਾ ਕੰਮ ਹੁੰਦਾ ਹੈ, ਇੱਥੋਂ ਦੇ ਪ੍ਰਬੰਧ ਦਾ ਕੰਮ ਹੁੰਦਾ ਹੈ, ਜਿਹਦੇ ਵਿੱਚ ਉਹਨਾਂ ਨੇ ਪੂਰੀ ਦੀ ਪੂਰੀ ਅਣਦੇਖੀ ਕੀਤੀ ਹੈ।
ਸਰ, ਕੀ ਨਾਮ?
ਆਪਾਂ ਤੁਹਾਡਾ ਕੀ ਮਾਮਲਾ ਹੈ?
ਮੈਂ ਲక్ష్ਮਣ ਸਿੰਘ ਸੇਵੇ ਵਾਲਾ, ਸੂਬਾ ਜਨਰਲ ਸਕੱਤਰ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਲੋਕ ਮੋਰਚਾ ਪੰਜਾਬ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਬਠਿੰਡੇ ਦੇ ਵਿੱਚ ਇੱਕ ਮੁੜ ਤੋਂ ਕਰੋ ਜ਼ਮੀਨੀ ਵੰਡ ਸੂਬਾਈ ਕਨਵੈਨਸ਼ਨ ਕਰਕੇ ਪੰਜਾਬ ਭਰ ਦੇ ਵਿੱਚ ਇੱਕ ਮੁਹਿੰਮ ਵਿੱਢੀ ਜਾ ਰਹੀ ਆ। ਇਸ ਮੁਹਿੰਮ ਦਾ ਮਕਸਦ ਇਹ ਆ ਕਿ ਅੱਜ ਜਦੋਂ ਦੇਸ਼ ਦੇ ਤੇ ਪੰਜਾਬ ਦੇ ਹਾਕਮਾਂ ਨੇ ਇੱਕ ਪਾਸੇ ਕਿਸਾਨਾਂ ਦੀਆਂ ਜ਼ਮੀਨਾਂ ਤੇ ਹੱਲਾ ਬੋਲਿਆ, ਕਦੇ ਲੈਂਡ ਪੂਲਿੰਗ ਪਾਲਿਸੀ ਦੇ ਨਾਂ ਥੱਲੇ, ਕਦੇ ਜ਼ਗੀਰਦਾਰਾਂ ਦੇ ਵੱਲੋਂ ਜਿਉਂਦ ਵਰਗੇ ਪਿੰਡ 'ਚ ਜ਼ਮੀਨਾਂ ਖੋਹਣ ਰਾਹੀਂ ਤੇ ਕਦੇ ਕਾਲੇ ਕਾਨੂੰਨ ਲਿਆ ਕੇ ਮੋਦੀ ਨੇ ਪਹਿਲਾਂ ਜ਼ਮੀਨਾਂ ਖੋਹਣ ਦਾ ਹਮਲਾ ਬੋਲਿਆ, ਇਹ ਹੱਲੇ ਰੋਕ ਦਿੱਤੇ ਗਏ। ਪਰ ਇਹ ਹੱਲੇ ਰੋਕਣ ਦੇ ਨਾਲ ਵੀ ਜਿਹੜਾ ਖੇਤੀ ਦਾ ਸੰਕਟ ਆ ਔਰ ਉਹ ਹੱਲ ਨਹੀਂ ਹੋਣ ਵਾਲਾ ਗਾ। ਖੇਤੀ ਦਾ ਸੰਕਟ ਅੱਜ ਕੱਲ੍ਹ ਇਹ ਆ ਕਿ ਦੋ ਤਰ੍ਹਾਂ ਦੀਆਂ ਬੇੜੀਆਂ ਪਈਆਂ ਹੋਈਆਂ ਖੇਤੀ ਨੂੰ। ਇੱਕ ਹੈ ਕਿ ਇੱਥੇ ਜਗੀਰੂ ਲੁੱਟ ਆ, ਜ਼ਮੀਨਾਂ ਦੀ ਬਹੁਤ ਅਣਸਾਮੀ ਵੰਡ ਆ, ਕਾਣੀ ਵੰਡ ਆ। ਪੰਜਾਬ ਦੀ ਲਗਭਗ ਤੇਤੀ ਪਰਸੈਂਟ ਆਬਾਦੀ ਦਲਿਤ ਵਸੋਂ ਬਣਦੀ ਆ, ਉਹ ਜ਼ਮੀਨ ਤੋਂ ਬਿਲਕੁਲ ਵਾਂਝੀ ਆ। ਸਤਾਰਾਂ ਪਰਸੈਂਟ ਪੰਜਾਬ ਦੇ ਕਿਸਾਨ ਆ ਜਿਹੜੇ ਜ਼ਮੀ- ਬੇਜ਼ਮੀਨੇ ਹੋ ਗਏ, ਉਹਨਾਂ ਕੋਲੇ ਜ਼ਮੀਨ ਦਾ ਕੋਈ ਓਰਾ ਵੀ ਨਹੀਂ ਗੀ। ਲਗਭਗ ਅੱਸੀ ਪਚਾਸੀ ਪਰਸੈਂਟ ਤੱਕ ਕਿਸਾਨੀ ਉਹ ਆ ਜਿਹੜੀ ਪੰਜ ਕਿੱਲਿਆਂ ਤੋਂ ਹੇਠਾਂ ਹੇਠਾਂ ਹੈ। ਤੇ ਪੰਜਾਬ ਦੇ ਸਰਕਾਰੀ ਅੰਕੜਿਆਂ ਦੇ ਮੁਤਾਬਕ ਹੀ ਜਿਹੜੇ ਪੰਦਰਾਂ ਸੋਲਾਂ ਦੇ ਆ, ਜਿਹਦੇ 'ਚ ਬਹੁਤ ਘਾਲੇ ਮਾਲੇ ਕਰਕੇ ਬਣਾਏ ਹੋਏ ਆ, ਉਹਦੇ ਮੁਤਾਬਕ ਸਤਵੰਜਾ ਹਜ਼ਾਰ ਪਰਿਵਾਰਾਂ ਦੇ ਕੋਲੇ ਲਗਭਗ ਲੈਂਡ ਸੀਲਿੰਗ ਕਾਨੂੰਨ ਤੋਂ ਵਾਧੂ ਨਿਕਲਦੀ ਜ਼ਮੀਨ ਆ ਜਿਹੜੀ, ਉਹ ਸਾਢੇ ਗਿਆਰਾਂ ਲੱਖ ਏਕੜ ਬਣਦੀ ਆ। ਤੇ ਉਹਨਾਂ ਨੂੰ ਬੈਠੇ ਘਰਾਂ ਠੇਕ ਘਰੇ ਠੇਕਾ ਦੇ ਕੇ ਕਰੋੜਾਂ ਰੁਪਈਆ ਉਹ ਕਮਾਉਂਦੇ ਆ। ਇਸ ਕਰਕੇ ਅੱਜ ਪੰਜਾਬ ਦੇ ਖੇਤ ਮਜ਼ਦੂਰਾਂ, ਕਿਸਾਨਾਂ, ਇਥੋਂ ਦੇ ਬੇਰੁਜ਼ਗਾਰਾਂ ਦੀ ਤਰੱਕੀ ਦੇ ਵਾਸਤੇ, ਖੁਸ਼ਹਾਲੀ ਦੇ ਵਾਸਤੇ ਜ਼ਮੀਨ ਦੀ ਮੁੜ ਵੰਡ ਹੋਵੇ, ਜ਼ਮੀਨੀ ਹੱਦਬੰਦੀ ਸੁਧਾਰ ਕਾਨੂੰਨ ਨੂੰ ਸਖਤੀ ਨਾਲ ਲਾਗੂ ਕੀਤਾ ਜਾਵੇ, ਉਹਨੂੰ ਤਰਕਸੰਗਤ ਬਣਾਇਆ ਜਾਵੇ, ਜ਼ਮੀਨ ਦੇ ਨਾਲ ਸੰਦ ਸਾਧਨਾਂ ਦੀ ਵੰਡ ਆ ਜਿਹੜੀ ਇਹ ਖੇਤੀ ਕਰਨ ਵਾਲੇ ਲੋਕਾਂ ਨੂੰ ਦਿੱਤੀ ਜਾਵੇ। ਔਰ ਜਿਹੜਾ ਖੇਤ ਮਜ਼ਦੂਰ ਇਸ ਵੇਲੇ ਤੇ ਬੇਜ਼ਮੀਨੇ ਕਿਸਾਨ ਇਸ ਸੰਕਟ ਦਾ ਸਭ ਤੋਂ ਵੱਧ ਸ਼ਿਕਾਰ ਆ। ਖੇਤ ਮਜ਼ਦੂਰਾਂ ਨੂੰ ਦਾ ਜਾਤ ਦਾ ਵੀ ਇੱਕ ਜਿਹੜਾ ਟੈਗ ਲੱਗਿਆ ਹੋਇਆ, ਉਹਦੇ ਨਾਂ ਦੇ ਥੱਲੇ ਉਹਨਾਂ ਨੂੰ ਜਲੀਲ ਕੀਤਾ ਜਾਂਦਾ ਹੈ। ਔਰ ਮਜ਼ਦੂਰਾਂ ਦੇ ਕੋਲੇ ਕੋਈ ਰੁਜ਼ਗਾਰ ਨਹੀਂ ਹੈ। ਉਹਨਾਂ ਨੂੰ ਖੇਤੀ ਦੇ ਵਿੱਚ ਆਈ ਤਕਨੀਕ ਤੇ ਮਸ਼ੀਨਰੀ ਨੇ ਉਧਰੋਂ ਵੀ ਧੱਕਤਾ, ਬਾਲਣ ਦੀ ਵੀ ਸਮੱਸਿਆ ਉਹਨਾਂ ਨੂੰ, ਉਹਨਾਂ ਨੂੰ ਪਸ਼ੂ ਰੱਖਣ ਦੀ ਵੀ ਸਮੱਸਿਆ ਹੈ ਔਰ ਉਹਨਾਂ ਨੂੰ ਦਾਣੇ ਫੱਕੇ ਦੀ ਵੀ ਸਮੱਸਿਆ ਹੈ। ਸਿਹਤ ਵਿਗਿਆਨੀਆਂ ਦੇ ਵੱਲੋਂ ਜਿਹੜੇ ਕਿਹਾ ਜਾਂਦਾ ਕਿ ਇੰਨੀਆਂ ਕਲੋਰੀਜ਼ ਚਾਹੀਦੀਆਂ, ਇੰਨੀਆਂ ਇਹ ਚਾਹੀਦਾ, ਦੁੱਧ, ਦਹੀਂ, ਮੱਖਣ, ਪਨੀਰ, ਅੰਡਾ, ਮੱਛੀ, ਫਲ ਫਰੂਟ, ਡਰਾਈ ਫਰੂਟ, ਉਹ ਤਾਂ ਉਹਨਾਂ ਨੇ ਕਿਤੇ ਸੁਪਨੇ ਦੇ ਵਿੱਚ ਵੀ ਸੋਚ ਕੇ ਨਹੀਂ ਦੇਖ ਸਕਦੇਗੇ। ਇਸ ਕਰਕੇ ਜਿੰਨਾ ਚਿਰ ਉਹਨਾਂ ਨੂੰ ਜ਼ਮੀਨ ਦੇ ਮਾਲਕ ਨਹੀਂ ਬਣਾਇਆ ਜਾਂਦਾਗਾ, ਓਨਾ ਚਿਰ ਉਹ ਪਸ਼ੂ ਵੀ ਨਹੀਂ ਰੱਖ ਸਕਦੇਗੇ। ਖੇਤਾਂ 'ਚ ਜਾਂਦਿਆਂ ਨੂੰ ਜਿਹੜੀਆਂ ਗਾਲਾਂ ਸੁਣਨੀਆਂ ਪੈਂਦੀਆਂ, ਉਹ ਤੋਂ ਛੁਟਕਾਰਾ ਨਹੀਂ ਮਿਲ ਸਕਦਾਗਾ ਔਰ ਉਹ ਖਾਦ ਖੁਰਾਕ ਦੀ ਜਿਹੜੀ ਕਮੀ ਆ ਉਹ ਪੂਰਤੀ ਨਹੀਂ ਕਰ ਸਕਦੇਗੇ। ਇਸ ਕਰਕੇ ਅੱਜ ਖਾਦ ਦੀਆਂ ਕਮੀਆਂ ਕਰਕੇ ਮਜ਼ਦੂਰਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ, ਹੜ੍ਹਾਂ ਵਰਗੀਆਂ ਸਮੱਸਿਆਵਾਂ ਆਉਂਦੀਆਂ। ਇਹ ਤਬਕਾ ਬੇਜ਼ਮੀਨੇ ਕਿਸਾਨ ਤੇ ਖੇਤ ਮਜ਼ਦੂਰ ਆ ਜਿਹੜੇ, ਉਹ ਜ਼ਮੀਨ ਤੋਂ ਵਾਂਝੇ ਹੋਣ ਕਰਕੇ, ਆਰਥਿਕ ਕਮਜ਼ੋਰੀਆਂ ਕਰਕੇ ਉਹਨਾਂ ਦੇ ਢਾਰੇ ਵੀ ਕੱਚੇ ਆ ਤੇ ਸਭ ਤੋਂ ਪਹਿਲਾਂ ਉਹ ਮਾਰ ਥੱਲੇ ਆਉਂਦੇ ਆ, ਡਿੱਗਦੇ ਆ, ਬੰਦੇ ਮਰ ਜਾਂਦੇ ਆ ਉਹਨਾਂ ਦੇ ਥੱਲੇ ਆ ਕੇ। ਔਰ ਇਸ ਕਰਕੇ ਇਹਨਾਂ ਸਾਰੀਆਂ ਸਮੱਸਿਆਵਾਂ ਦਾ ਜਿਹੜਾ ਹੱਲ ਆ, ਅਸੀਂ ਸਮਝਦੇ ਆ ਕਿ ਜ਼ਮੀਨ ਦੀ ਮੁੜ ਵੰਡ ਕਰਕੇ ਔਰ ਜ਼ਮੀਨ ਦੇ ਜਿਹੜੇ ਖੇਤੀ ਤੇ ਲੱਗੇ ਹੋਏ ਲੋਕ, ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਜਾਵੇ, ਖੇਤੀ ਖੇਤਰ ਦੇ ਵਿੱਚ ਜਿਹੜੀ ਸਾਮਰਾਜੀ ਤਕਨੀਕ ਤੇ ਮਸ਼ੀਨਰੀ ਆ ਉਹਦਾ ਖਾਤਮਾ ਕੀਤਾ ਜਾਵੇ, ਫਿਰ ਦੇਸ਼ ਆ ਜਿਹੜਾ ਪੂਰੇ ਦਾ ਪੂਰਾ ਤਰੱਕੀ ਤੇ ਖੁਸ਼ਹਾਲੀ ਕਰ ਸਕਦਾ। ਇਹ ਅੱਜ ਦੀ ਸਾਡੀ ਕਾਨਫਰੰਸ ਦਾ, ਅੱਜ ਦੀ ਕਨਵੈਨਸ਼ਨ ਦਾ ਮੇਨ ਮੁੱਦਾ ਹੈ।